ਚਿਤੌੜਗੜ੍ਹ ਦੇ ਵਿੱਚ ਇੱਕ ਭਵਨ ਸਿੰਘ ਹੋਇਆ, ਭਵਨ ਸਿੰਘ ਚੌਹਾਨ ਸੀ। ਤੇ ਪਿਆਰਿਓ, ਜਿਹੜਾ ਚਿਤੌੜ ਦਾ ਰਾਜਾ ਸੀ ਉਹਦਾ ਸੈਨਾ ਨਾਇਕ ਸੀ, ਸੈਨਾ ਦਾ ਪ੍ਰਮੁੱਖ ਸੀ। ਸੀ ਵੈਸ਼ਨੂੰ, ਸਾਰਾ ਪਰਿਵਾਰ ਉਹਦਾ ਪ੍ਰਮਾਤਮਾ ਦੀ ਭਗਤੀ ਕਰਨ ਵਾਲਾ, ਆਪ ਵੀ ਪ੍ਰਮਾਤਮਾ ਦੀ ਭਗਤੀ ਕਰਨ ਵਾਲਾ, ਪਰ ਡਿਊਟੀ ਹੈ ਸੈਨਾ ਦੇ ਵਿੱਚ। ਤੇ ਸਾਰਾ ਪਰਿਵਾਰ ਬ੍ਰਿੰਦਾਵਨ ਜਾਂਦਾ ਹੈ ਤੇ ਉੱਥੋਂ ਹੀ ਮਹਾਂਪੁਰਖਾਂ ਦੀ ਸੰਗਤ ਕਰਦਾ ਹੈ, ਭਗਵਾਨ ਦੇ ਦਰਸ਼ਨ ਕਰਦਾ ਹੈ। ਇਹ ਵੀ ਨਾਲ ਆਪਣੇ ਪਰਿਵਾਰ ਦੇ ਜਾਂਦਾ ਹੈ ਤੇ ਅੰਦਰ ਪ੍ਰਮਾਤਮਾ ਦੇ ਪ੍ਰਤੀ ਬੜਾ ਪ੍ਰੇਮ ਹੈ, ਸਾਧੂਆਂ ਦੀ ਸੰਗਤ ਕਰਦਾ ਹੈ। ਤੇ ਪਿਆਰਿਓ, ਸਾਧੂ ਉਪਦੇਸ਼ ਇਹ ਦਿੰਦੇ ਨੇ ਕਿ ਭਾਈ ਜੀਵ ਹਿੰਸਾ ਨਹੀਂ ਕਰਨੀ ਚਾਹੀਦੀ, ਜੀਵ ਹਿੰਸਾ ਜੋ ਕਰਤਾ ਹੈ ਤਿਸ ਆਗੇ ਕਿਆ ਪਾਪ। ਵੀ ਜੀਵ ਨੂੰ ਜੀਵ ਹਿੰਸਾ ਨਹੀਂ ਕਰਨੀ ਚਾਹੀਦੀ, ਪਾਪ ਨਹੀਂ ਕਰਨਾ ਚਾਹੀਦਾ। ਇਹ ਵੀ ਸੁਣਦਾ ਹੈ, ਮਨ ਦੇ ਵਿੱਚ ਲੱਗਦੀ ਹੈ ਗੱਲ, ਸੰਗਤ ਵੀ ਕਰਦਾ ਹੈ, ਆਪਾਂ ਵੀ ਲੋਕ ਸੰਗਤ ਕਰਦੇ ਹਾਂ, ਸੁਣਦੇ ਵੀ ਹਾਂ, ਐਸੀ ਗੱਲ ਨਹੀਂ, ਸੰਗਤ ਦੁਨੀਆ ਕਰਦੀ ਹੈ, ਸੁਣਦੇ ਵੀ ਹਾਂ, ਪਰ ਬਚਨ ਕਮਾਉਣ ਵੇਲੇ ਭੁੱਲ ਜਾਂਦੇ ਹਾਂ ਅਸੀਂ ਕਈ ਵਾਰ। ਇਹ ਗੱਲ ਚੇਤੇ ਰੱਖਿਓ, ਸੰਗਤ ਦੇ ਵਿੱਚ ਵੀ ਜਾਂਦੇ ਹਾਂ, ਸੁਣਦੇ ਵੀ ਹਾਂ, ਜਦੋਂ ਕਿਤੇ ਐਸਾ ਸਮਾਂ ਬਣਦਾ ਅਸੀਂ ਅਵੇਸ ਦੇ ਵਿੱਚ, ਅਸੀਂ ਸੰਸਾਰ ਦੀ ਲੋਕ ਲੱਜਿਆ ਦੇ ਵਿੱਚ, ਸੰਸਾਰ ਦੀਆਂ ਗੱਲਾਂ ਦੇ ਵਿੱਚ ਅਸੀਂ ਉਹ ਬਚਨਾਂ ਨੂੰ, ਉਹ ਜਿਹੜੇ ਸਤਿਗੁਰਾਂ ਦੇ ਬਚਨ ਨੇ, ਬਾਣੀ ਹੈ, ਉਹਨੂੰ ਭੁੱਲ ਜਾਂਦੇ ਹਾਂ। ਤੇ ਜਿਹੜਾ ਉਹ ਭਵਨ ਸਿੰਘ ਹੈ, ਉਹ ਰਾਜੇ ਦਾ ਨਾਇਕ ਹੈ, ਸੈਨਾ ਦਾ ਨਾਇਕ ਹੈ, ਤੇ ਰਾਜਾ ਵੀ ਉਹਨੂੰ ਆਪਦੇ ਨਾਲ ਰੱਖਦਾ ਹੈ। ਅੱਜ ਇੱਕ ਦਿਨ ਕੀ ਹੋਇਆ, ਇਹ ਇਹਨੇ ਸੁਣਿਆ ਬਹੁਤ ਹੈ ਵੀ ਜਿਹੜਾ ਜੀਵ ਹਿੰਸਾ ਕਰਦਾ ਸਭ ਤੋਂ ਵੱਡਾ ਪਾਪ ਹੈ, ਆਪਾਂ ਵੀ ਸੁਣਦੇ ਹਾਂ, ਕਿਉਂਕਿ ਜਿਹੜਾ ਬੰਦਾ ਸਾਤਵਿਕ ਹੁੰਦਾ ਹੈ ਨਾ, ਤੁਹਾਡੇ ਵਿੱਚੋਂ ਵੀ ਬਹੁਤ ਸਾਰੇ ਹੋਣਗੇ ਜਿਹੜੇ ਸਿਮਰਨ ਕਰਦੇ ਹੋਣਗੇ, ਸੇਵਾ ਵੀ ਕਰਦੇ ਹੋਣਗੇ, ਗੁਰੂ ਧਾਮਾਂ ਤੇ ਵੀ ਜਾਂਦੇ ਜਾਂਦੇ ਹੋਣਗੇ, ਪਰ ਸੰਸਾਰ ਦੇ ਵਿੱਚ ਵਿਚਰ ਕੇ ਕਈ ਵਾਰ ਪਾਪ ਵੀ ਹੋ ਜਾਂਦੇ ਹੋਣਗੇ। ਤੇ ਇੱਕ ਦਿਨ ਕੀ ਹੋਇਆ, ਚਿਤੌੜਗੜ੍ਹ ਦਾ ਜਿਹੜਾ ਰਾਜਾ ਹੈ ਉਹਨੂੰ ਰਾਣਾ ਜੀ ਕਹਿੰਦੇ ਨੇ, ਉਹਦੇ ਨਾਲ ਇੱਕ ਦਿਨ ਜੰਗਲ ਦੇ ਵਿੱਚ ਜਾ ਰਿਹਾ ਹੈ, ਜੰਗਲ ਦੇ ਵਿੱਚ, ਕਿਉਂਕਿ ਐ ਬੀਆਬਾਨ ਜੰਗਲ ਜਿਹਾ, ਟਿੱਬਿਆਂ ਦਾ ਇਲਾਕਾ ਜਿਹਾ, ਤੇ ਉਹਦੇ ਵਿੱਚ ਦੀ ਲੰਘ ਰਿਹਾ, ਉਹਦੇ ਵਿੱਚੋਂ ਇੱਕ ਹਿਰਨ ਨਿਕਲਿਆ, ਬੜਾ ਸੋਹਣਾ, ਬੜਾ ਸੁੰਦਰ। ਉਹ ਰਾਜੇ ਨੂੰ, ਰਾਣੇ ਨੂੰ ਚੰਗਾ ਲੱਗਿਆ। ਉਹਨੇ ਸੋਚਿਆ ਵੀ ਇਹ ਹਿਰਨ ਨੂੰ ਫੜੋ ਜਾਂ ਮਾਰੋ, ਕੁਝ ਕਰੋ, ਜਲਦੀ ਕਰੋ। ਆਪਣੇ ਨੌਕਰਾਂ ਨੂੰ ਜਿਹੜੇ ਨਾਲ ਦੇ ਫੌਜੀ ਨੇ ਉਹਨਾਂ ਨੂੰ ਹੁਕਮ ਕਰੀਏ ਇਹਨੂੰ ਲਿਆਓ ਕਿਰਾਂ। ਉਹ ਮਗਰ ਭੱਜੇ ਘੋੜੇ ਲੈ ਕੇ, ਨਹੀਂ ਹੱਥ ਆਇਆ, ਬੜੀ ਸਪੀਡ ਹੈ। ਤੇ ਇਹਦੇ ਬਣੀ ਇਸ਼ਾਰਾ ਕਰਿਆ ਇਹ ਜਹਾਂ ਵਾ ਇਹ ਪੂਰਾ, ਕਿਉਂਕਿ ਨਾਇਕ ਤਾਂ ਸੈਨਾ ਦਾ ਉਹੀ ਹੁੰਦਾ ਹੈ ਨਾ ਜਿਹੜਾ ਜ਼ਿਆਦੇ ਕਾਰੀਗਰ ਹੋਵੇ, ਜ਼ਿਆਦਾ ਤਕੜਾ ਹੋਵੇ, ਜ਼ਿਆਦਾ ਜੋਸ਼ੀਲਾ ਹੋਵੇ। ਹਰ ਇੱਕ ਨੂੰ ਤਾਂ ਨਹੀਂ ਬਣਾਇਆ ਜਾਂਦਾ। ਇਹਨੂੰ ਰਾਜੇ ਨੇ ਇਸ਼ਾਰਾ ਕਰਿਆ, ਤੂੰ ਜਾ, ਜਿਵੇਂ ਮਰਜ਼ੀ ਲੈ ਕੇ ਆ, ਫੜ ਕੇ ਲਿਆ, ਮਾਰ ਕੇ ਲਿਆ, ਜਿਵੇਂ ਮਰਜ਼ੀ ਲੈ ਕੇ ਆ। ਕਿਉਂਕਿ ਜਦੋਂ ਡਿਊਟੀ ਹੁੰਦੀ ਹੈ, ਇਹ ਵੀ ਮਗਰ ਉਹਦੇ ਘੋੜਾ ਲੈ ਕੇ ਭੱਜ ਲਿਆ। ਹਿਰਨ ਅੱਗੇ ਇਹ ਮਗਰ, ਹਿਰਨ ਅੱਗੇ ਇਹ ਮਗਰ, ਚਾਰ ਚੁਫੇਰੇ ਐ ਉਹਨੂੰ ਲਵੇ ਲੱਗ ਗਿਆ ਹਿਰਨ ਦੇ। ਤੇ ਇਹ ਜਦੋਂ ਬੰਦਾ ਨਾ ਕੋਈ ਵੀ ਕਰਮ ਕਰਨ ਤੁਰਿਆ ਹੋਵੇ, ਉਹਦਾ ਜਿਹੜਾ ਦਿਮਾਗ ਹੈ ਇੱਕੇ ਨਿਸ਼ਾਨਾ ਹੁੰਦਾ ਵੀ ਇਹਨੂੰ ਮੈਂ ਪਕੜਨਾ ਹੈ, ਉਹਨੂੰ ਕਰਮ ਧਰਮ ਕੁਝ ਨਹੀਂ ਦੀਂਹਦਾ ਹੁੰਦਾ। ਇਹ ਗੱਲ ਚੇਤੇ ਰੱਖਿਓ। ਹੁਣ ਉਹ ਭੁੱਲ ਗਿਆ ਤੇ ਉਹ ਹਿਰਨ ਦੇ ਕੋਲੇ ਗਿਆ ਜਾ ਕੇ, ਉਹ ਹੁਣ ਬਹੁਤ ਭੱਜੀ, ਬਹੁਤ ਤੇਜ਼ ਹਿਰਨ ਭੱਜੀ, ਬੜੀ ਦੂਰ ਤੱਕ ਗਿਆ। ਜਦੋਂ ਕੋਲੇ ਗਿਆ ਨਾ, ਇਹਦੇ ਕੋਲੇ ਕਿਰਪਾਨ ਸੀ, ਐ ਕੱਢ ਕੇ ਹਿਰਨ ਦੇ ਉੱਪਰ ਮਾਰੀ ਵੀ ਫੜੀ ਤਾਂ ਜਾਂਦੀ। ਜਦੋਂ ਮਾਰੀ, ਉਹਦੇ ਸਰੀਰ ਦੇ ਦੋ ਟੋਟੇ ਹੋ ਗਏ ਹਿਰਨ ਦੇ। ਜਦੋਂ ਦੋ ਟੋਟੇ ਹੋਏ ਨਾ, ਹਿਰਨ ਉਸੇ ਟਾਈਮ ਉਹਨੇ ਤਾਂ ਡਿੱਗਣਾ ਹੀ ਸੀ, ਉਹ ਹਿਰਨ ਦੇ ਪੇਟ ਦੇ ਵਿੱਚ ਬੱਚਾ ਸੀ, ਉਹ ਵੀ ਡਿੱਗ ਪਿਆ। ਇਹ ਸੀ ਸੰਗੀ, ਸੀ ਸੰਗਤ ਕਰਨ ਵਾਲਾ, ਪਰ ਰਾਜੇ ਦਾ ਨੌਕਰ ਸੀ। ਰਾਜੇ ਨੇ ਭੇਜਤਾ, ਹੁਕਮ ਮੰਨ ਕੇ ਗਿਆ, ਪਰ ਆਵੇਸ਼ ਦੇ ਵਿੱਚ ਐਸਾ ਆਇਆ, ਹਿਰਨ ਨੂੰ ਵੱਢਤਾ, ਉਹਦਾ ਬੱਚਾ ਸੀ ਜਿਹੜਾ ਪੇਟ ਸੀ ਉਹ ਵੀ ਡਿੱਗ ਪਿਆ। ਤੇ ਪਿਆਰਿਓ, ਚਾਹੇ ਬੰਦਾ ਥੋੜਾ ਹੀ ਧਰਮੀ ਹੋਵੇ, ਉਹਦੇ ਅੰਦਰ ਦਇਆ ਹੁੰਦੀ ਹੈ। ਇਹਨੇ ਜਦੋਂ ਉਹਨਾਂ ਨੂੰ ਤੜਫਦਿਆਂ ਨੂੰ ਦੇਖਿਆ ਨਾ, ਇਹਦੇ ਅੰਦਰੋਂ ਵੀ ਧਾਹ ਨਾਲੇ ਨਿਕਲਿਆ, ਹਾਏ ਮੇਰੇ ਤੋਂ ਪਾਪ ਹੋ ਗਿਆ, ਐਡਾ ਵੱਡਾ ਪਾਪ, ਮੈਂ ਹਿਰਨ ਵੀ ਮਾਰਤਾ, ਹਿਰਨ ਦਾ ਬੱਚਾ ਵੀ ਮਾਰਤਾ, ਬਹੁਤ ਵੱਡਾ ਪਾਪ। ਅੰਦਰੋਂ ਹਾਅ ਨਿਕਲੀ ਵੀ ਮੇਰੇ ਤੋਂ ਪਾਪ ਹੋ ਗਿਆ, ਗਲਤੀ ਹੋ ਗਈ, ਅਪਰਾਧ ਹੋ ਗਿਆ। ਆਉਂਦਾ ਸਾਡੇ ਵੀ ਮਨ 'ਚ ਜਦੋਂ ਅਸੀਂ ਗਲਤੀ ਕਰਦੇ ਹਾਂ, ਆਉਂਦਾ ਕਿ ਨਹੀਂ ਆਉਂਦਾ? ਅਸੀਂ ਮੱਛਰ ਤੇ ਸਪਰੇਅ ਵੀ ਮਾਰਦੇ ਹਾਂ ਨਾ, ਤਾਂ ਵੀ ਇਹ ਆਉਂਦਾ ਮੇਰੇ ਤੋਂ ਪਾਪ ਹੋ ਗਿਆ। ਪਰ ਜਿਹੜੇ ਸਤਸੰਗ ਕਰਨ ਵਾਲੇ ਨੇ, ਜਿਹੜੇ ਜੀਵ ਭਗਤੀ ਕਰਨ ਵਾਲੇ ਨੇ, ਉਹਨਾਂ ਦੇ ਆਉਂਦਾ ਮਨ 'ਚ। ਜੇ ਕਿਤੇ ਕੀੜੀ ਉਹਦੇ ਉੱਤੇ ਵੀ ਪੈਰ ਧਰਿਆ ਜਾਵੇ ਤਾਂ ਵੀ ਮਨ 'ਚ ਆਉਂਦਾ ਹੈ। ਪਰ ਪਿਆਰਿਓ, ਕੋਈ ਵਿਰਲਾ ਹੁੰਦਾ ਹੈ ਜਿਹੜਾ ਇੱਕ ਵਾਰ ਪਾਪ ਹੋ ਜਵੇ, ਮੁੜ ਕੇ ਉੱਥੋਂ ਪਛਤਾਪ ਕਰਕੇ ਮੁੜ ਕੇ ਪਾਪ ਨਾ ਕਰੇ। ਇਹ ਕੋਈ ਵਿਰਲਾ ਹੁੰਦਾ, ਇਹ ਸਾਰੇ ਨਹੀਂ ਹੁੰਦੇ।
ਤੇ ਉਹਨੇ ਜਦੋਂ ਇਹ ਪਾਪ ਹੋਇਆ, ਬੜਾ ਮਨ ਨੂੰ ਦੁੱਖ, ਬੜਾ ਮਨ ਨੂੰ ਕਸ਼ਟ ਪਹੁੰਚਿਆ, ਮੇਰੇ ਤੋਂ ਬਹੁਤ ਵੱਡਾ ਪਾਪ ਹੋਇਆ। ਮਨ 'ਚ ਸੋਚਦਾ ਪਾਪ ਤਾਂ ਹੋਇਆ ਜੇ ਮੈਂ ਰਾਜੇ ਦੀ ਫੌਜ ਦੀ ਨੌਕਰੀ ਕਰੀ, ਨਹੀਂ ਹੋਣਾ ਨਹੀਂ ਸੀ। ਮਨ 'ਚ ਪਛਤਾਪ ਕਿਸੇ ਕਿਸੇ ਦੇ ਹੁੰਦਾ, ਸਾਰਿਆਂ ਦੇ। ਘਰ ਚਲਿਆ ਗਿਆ, ਚਿਹਰਾ ਉਤਰਿਆ ਹੋਇਆ, ਉਦਾਸ ਹੈ। ਮਾਂ ਕਹਿੰਦੀ, ਪੁੱਤ ਤੈਨੂੰ ਕੀ ਹੋ ਗਿਆ ਤੇ ਤੂੰ ਇੰਨਾ ਉਦਾਸ ਕਿਉਂ ਹੈ? ਕੀ ਗੱਲ ਹੋ ਗਈ? ਮਾਂ, ਮੇਰੇ ਤੋਂ ਪਾਪ ਹੋ ਗਿਆ। ਮੈਂ ਠਾਕੁਰ ਜੀ ਦੇ ਦਰਸ਼ਨ ਵੀ ਕਰਨ ਜਾਣਾ, ਮੈਂ ਸਤਸੰਗ ਵੀ ਕਰਦਾ, ਮੈਂ ਸਾਧੂਆਂ ਦੇ ਬਚਨ ਵੀ ਸੁਣਦਾ, ਪਰ ਮੇਰੇ ਤੋਂ ਅੱਜ ਇਹੋ ਜਿਹਾ ਪਾਪ ਹੋ ਗਿਆ, ਮੈਂ ਬਖਸ਼ਿਆ ਹੀ ਨਹੀਂ ਜਾ ਸਕਦਾ। ਕੀ ਹੋਇਆ ਪੁੱਤ, ਦੱਸ ਤਾਂ ਸਹੀ। ਮਾਂ, ਅੱਜ ਮੇਰੇ ਤੋਂ ਇੱਕ ਹਿਰਨੀ ਵੱਢੀ ਗਈ, ਉਹਦੇ ਵਿੱਚ ਪੇਟ ਦੇ ਵਿੱਚ ਬੱਚਾ ਸੀ, ਹਿਰਨੀ ਵਿਚਾਲੋਂ ਵੱਢੀ ਗਈ, ਉਹਦਾ ਪੇਟ ਦਾ ਬੱਚਾ ਵੀ ਡਿੱਗ ਗਿਆ ਹੇਠਾਂ, ਜਦੋਂ ਡਿੱਗ ਗਿਆ ਉਹ ਵੀ ਤੜਫ ਤੜਫ ਕੇ ਮਰ ਗਿਆ। ਮਾਂ, ਮੇਰੇ ਤੋਂ ਪਾਪ ਹੋ ਗਿਆ, ਮੈਂ ਫੌਜ ਦੀ ਨੌਕਰੀ ਨਹੀਂ ਕਰਨੀ, ਮੈਂ ਛੱਡ ਦੇਣੀ ਆ ਨੌਕਰੀ, ਮੈਂ ਨਹੀਂ ਤਲਵਾਰ ਅੱਜ ਤੋਂ ਤਲਵਾਰ ਫੜਨੀ, ਇਹ ਤਲਵਾਰ ਦੇ ਕਾਰਨ ਮੇਰੇ ਤੋਂ ਇਹ ਅਪਰਾਧ ਹੋ ਗਿਆ, ਮੇਰਾ ਜੀ ਕਰਦਾ ਇਹ ਤਲਵਾਰ ਦੇ ਨਾਲ ਮੈਂ ਆਪਣਾ ਵੀ ਗਲ ਵੱਢ ਲਾਂ। ਨਾ ਪੁੱਤ, ਐ ਨਾ ਕਰ, ਤੂੰ ਨੌਕਰੀ ਕਿਉਂ ਨਹੀਂ ਕਰਨੀ? ਮੈਨੂੰ ਰਾਜੇ ਦੇ ਨਾਲ ਰਹਿਣਾ ਪੈਣਾ, ਫੇਰ ਇਹੀ ਪਾਪ ਕਰਨੇ ਪੈਣੇ ਨੇ, ਮੇਰੇ ਤੋਂ ਫੇਰ ਜੀਵ ਮਰਨਗੇ, ਮੈਂ ਨੌਕਰੀ ਨਹੀਂ ਕਰਨੀ। ਮਾਂ ਕਹਿੰਦੀ, ਪੁੱਤ ਜੇ ਤੂੰ ਨੌਕਰੀ ਤੇ ਨਾ ਗਿਆ ਨਾ, ਤੇਰੇ ਮਗਰ ਦੇਖ ਲੈ ਕਿੰਨਾ ਕੁਟੰਬ ਹੈ, ਧਨ ਕਿੱਥੋਂ ਆਊਗਾ? ਤੂੰ ਹੀ ਤਾਂ ਕਮਾਊ ਹੈ, ਧਨ ਕਿੱਥੋਂ ਆਊ? ਕਹਿਣ ਲੱਗਿਆ, ਮੈਨੂੰ ਨਹੀਂ ਪਤਾ, ਮੈਂ ਪਰ ਕਿਰਪਾਨ ਨਹੀਂ ਫੜਨੀ, ਕਿਉਂਕਿ ਕਿਰਪਾਨ ਤੋਂ ਬਿਨਾਂ ਸੈਨਾ ਨਾਇਕ ਵੀ ਨਹੀਂ ਬਣ ਸਕਦਾ, ਸੈਨਾ ਦਾ ਮੋਢੀ ਵੀ ਨਹੀਂ ਬਣਦਾ, ਕਿਰਪਾਨ ਤਾਂ ਪਾ ਕੇ ਰੱਖਣੀ ਪਊ ਨਾ। ਮਾਂ, ਮੈਂ ਨਹੀਂ ਕਿਰਪਾਨ ਫੜਨੀ। ਮਾਂ ਸਮਝਾਉਂਦੀ ਹੈ, ਪੁੱਤ ਐਂ ਨਾ ਕਰ, ਇਹ ਗਲਤੀ ਨਾ ਕਰ, ਤੇਰੇ ਪਿੱਛੇ ਬਹੁਤ ਵੱਡਾ ਕੁਟੰਬ ਹੈ। ਮਾਂ, ਮੈਂ ਕਿਰਪਾਨ ਨਹੀਂ ਫੜਨੀ, ਇਹ ਕਿਰਪਾਨ ਨੇ ਪਾਪ ਕਰਤਾ। ਮਾਂ ਕਹਿੰਦੀ, ਪੁੱਤ ਐਂ ਕਰ, ਤੂੰ ਕਿਰਪਾਨ ਨਹੀਂ ਫੜਨੀ, ਤੈਨੂੰ ਕਿਰਪਾਨ ਤੋਂ ਬਿਨਾਂ ਰਾਜੇ ਨੇ ਨਹੀਂ ਰੱਖਣਾ। ਉਹ ਵੀ ਕਹਿੰਦਾ, ਮਾਂ ਮੈਂ ਕਿਰਪਾਨ ਫੜਨੀ ਨਹੀਂ, ਰਾਜਾ ਮੈਨੂੰ ਆਪੇ ਕੱਢ ਦੂਗਾ, ਮੈਂ ਰਹਿਣਾ ਹੀ ਨਹੀਂ, ਕਿਉਂਕਿ ਰਾਜੇ ਨੂੰ ਤਾਂ ਅੰਗ ਰਕਸ਼ਕ ਚਾਹੀਦਾ ਹੈ ਨਾ ਆਪਦਾ। ਮਾਂ ਫਿਰ ਸਿੱਖਿਆ ਦਿੰਦੀ ਹੈ, ਪੁੱਤ ਐਂ ਨਾ ਕਰ, ਤੇਰੇ ਨਾਲ ਗੁਜ਼ਾਰਾ ਚੱਲਦਾ ਹੈ। ਮਾਂ, ਮੈਂ ਕਿਰਪਾਨ ਹੀ ਨਹੀਂ ਫੜਨੀ, ਮੈਂ ਨਹੀਂ ਜਾਣਾ। ਨਹੀਂ ਪੁੱਤ ਤੂੰ ਜਾ, ਤੂੰ ਐਂ ਕਰ, ਤੂੰ ਨਾ ਕਾਠ ਦੀ ਲੱਕੜੀ ਦੀ ਕਿਰਪਾਨ ਬਣਾ ਲੈ, ਕਿਸੇ ਨੂੰ ਨਹੀਂ ਪਤਾ ਲੱਗਣਾ। ਜੇ ਕਿਤੇ ਇਹੋ ਜਿਹਾ ਸਮਾਂ ਆ ਵੀ ਗਿਆ, ਤੈਨੂੰ ਉਹ ਕਿਰਪਾਨ ਚਲਾਉਣੀ ਵੀ ਪੈ ਗਈ, ਤਾਂ ਜੀਵ ਵੱਢਿਆ ਨਹੀਂ ਜਾਊ, ਸੱਟੇ ਲੱਗੂਗੀ।
ਪਰ ਤੂੰ ਇਹਨੂੰ ਛੱਡਣਾ, ਆਪਦੇ ਕਰਮ ਨੂੰ, ਇਹ ਕੰਮ ਨੂੰ ਨਾ ਛੱਡ। ਕਹਿਣ ਲੱਗਿਆ ਠੀਕ ਹੈ ਮਾਤਾ, ਲੈ ਮੈਂ ਤੈਨੂੰ ਬਹੁਤ ਸੋਹਣੀ ਕਿਰਪਾਨ ਬਣਾ ਕੇ ਦਿੰਨੀ ਆ, ਤਲਵਾਰ ਬਣਾ ਕੇ ਦਿੰਨੀ ਆ। ਉਹਨੂੰ ਕਾਠ ਦੀ, ਲੱਕੜ ਦੀ ਕਿਰਪਾਨ ਬਣਾ ਕੇ ਦਿੱਤੀ ਤੇ ਉਹਨੇ ਧਾਰਨ ਕਰ ਲਈ। ਪਿਆਰੇ, ਸਭਾ 'ਚ ਜਾਂਦਾ ਰਿਹਾ, ਰਾਜੇ ਨਾਲ ਜਾਂਦਾ ਰਿਹਾ, ਕਿਸੇ ਨੂੰ ਕੋਈ ਪਤਾ ਨਹੀਂ, ਪਰ ਇਹਦੇ ਭਾਈ ਨੂੰ ਪਤਾ ਸੀ ਵੀ ਇਹਦੇ ਕਾਠ ਦੀ ਕਿਰਪਾਨ। ਕਿਉਂਕਿ ਜਿਵੇਂ ਕਹਿੰਦੇ ਨਾ, ਘਰ ਦਾ ਭੇਤੀ ਲੰਕਾ ਢਾਹੇ। ਜਿਹੜਾ ਘਰ ਦਾ ਭੇਤੀ ਹੁੰਦਾ ਉਹੀ ਲੰਕਾ ਢਾਉਂਦਾ ਪਿਆਰਿਓ, ਦੂਜੇ ਨੂੰ ਤਾਂ ਕੋਈ ਮਤਲਬ ਹੀ ਨਹੀਂ ਹੁੰਦਾ। ਜਦੋਂ ਵੀ ਮਾਰਦਾ ਆਪਦਾ ਮਾਰਦਾ, ਦੂਜਾ ਨਹੀਂ ਕਦੇ ਮਾਰਦਾ। ਕਹਿੰਦੇ ਮੇਰੀ ਕਿਸ਼ਤੀ ਵਹਾਂ ਡੂਬੀ ਜਹਾਂ ਪਾਣੀ ਕਮ ਥਾ, ਮੁਝੇ ਆਪਨੋਂ ਨੇ ਆਪਨੋਂ ਨੇ ਲੂਟਾ, ਦੂਸਰੋਂ ਮੇ ਕਿਆ ਦਮ ਥਾ।
ਦਮ
ਹਮੇਸ਼ਾ ਆਪਦੇ ਮਾਰਦੇ ਨੇ ਜਦੋਂ ਮਾਰਦੇ ਆ, ਕਿਉਂਕਿ ਕਿਸੇ ਨੂੰ, ਕਈਆਂ ਨੂੰ ਚੁਗਲੀ ਕਰਨ ਦੀ ਆਦਤ ਹੁੰਦੀ ਹੈ ਨਾ, ਉਹ ਰਹਿ ਨਹੀਂ ਸਕਦੇ। ਕਈਆਂ ਦੇ ਨਾ ਢਿੱਡ 'ਚ ਗੱਲ ਨਹੀਂ ਰਹਿੰਦੀ, ਚੁਗਲਖੋਰ ਨਾ ਚੁਗਲੀਆਂ ਬਾਜ਼ ਆਉਂਦੇ, ਗੱਲ ਕਹਿੰਦੇ ਆ ਕਹਿੰਦੇ ਆ ਕਹਿ ਜਾਂਦੇ।
ਕਹਿ ਜਾਂਦੇ,
ਕੱਚੇ ਕੋਠੇ ਨੂੰ ਜੇਕਰ ਲਿਪੀਏ ਨਾ, ਆਖਰ ਢਹਿੰਦਿਆਂ ਢਹਿੰਦਿਆਂ ਢਹਿ ਜਾਂਦੇ।
ਪੈ ਜਾਂਦੇ,
ਰੁੱਸੇ ਜਾਂਦੇ ਨੂੰ ਜੇਕਰ ਮੋੜੀਏ ਨਾ, ਪਵਾੜੇ ਪੈਂਦਿਆਂ ਪੈਂਦਿਆਂ ਪੈ ਜਾਂਦੇ।
ਪੈ ਜਾਂਦੇ।
ਕਹਿੰਦੇ ਜਿਹੜਾ ਚੁਗਲਖੋਰ ਹੁੰਦਾ ਹੈ ਨਾ, ਉਹਦੀ ਆਦਤ ਹੁੰਦੀ ਹੈ, ਉਹਨੂੰ ਟੇਕ ਨਹੀਂ ਆਉਂਦੀ ਜਿੰਨੀ ਦੇਰ ਤੱਕ ਉਹ ਦੂਏ ਲਵੇ ਗੱਲ ਨਾ ਕਰੇ। ਇਹਦਾ ਭਾਈ ਵੀ ਕੁਛ ਇਹੋ ਜਿਹਾ ਹੀ ਸੀ। ਦੋ ਭਰਾ ਹੁੰਦੇ ਨੇ, ਸਾਰਿਆਂ ਦੇ ਮੱਤ ਇੱਕੋ ਜਿਹੇ ਨਹੀਂ ਹੁੰਦੇ। ਇਹਦੇ ਭਰਾ ਨੇ ਐਂ ਬੈਠੇ ਬੈਠੇ ਨੇ ਨਾ, ਜਿਹੜੇ ਫੌਜ ਦੇ ਬੰਦੇ ਸੀ, ਜਿਹੜੇ ਰਾਜੇ ਦੇ ਰੱਖੇ ਹੁੰਦੇ ਨੇ ਪਤਾ ਕਰਨ ਵਾਸਤੇ ਮੇਰੇ ਰਾਜ 'ਚ ਕੀ ਹੈ, ਕੌਣ ਹੈ, ਜਿਨ੍ਹਾਂ ਨੇ ਸਾਰਾ ਭੇਦ ਦੇਣਾ, ਉਹਨਾਂ ਲਵੇ ਬੈਠਾ ਬੈਠਾ ਗੱਲ ਤੋਰ ਲਈ। ਕਹਿਣ ਲੱਗੇ ਵੀ ਤੇਰਾ ਭਰਾ ਬੜਾ ਯੋਧਾ ਹੈ। ਕਹਿਣ ਲੱਗੇ ਯੋਧਾ? ਕਹਿਣ ਲੱਗੇ ਹਾਂ, ਬੜਾ ਯੋਧਾ ਹੈ, ਰਾਜਾ ਬੜਾ ਸਤਿਕਾਰ ਕਰਦਾ ਹੈ। ਤੇ ਉਹ ਬੈਠਾ ਬੈਠਾ ਕਹਿੰਦਾ ਕਾਹਦਾ ਯੋਧਾ, ਇਹ ਮਰਵਾ ਦੂ ਰਾਜੇ ਨੂੰ ਕਿਤੇ, ਇਹ ਕਿਤੇ ਰਾਜੇ ਨੂੰ ਮਰਵਾ ਦੂ। ਕਹਿੰਦੇ ਕਿਉਂ? ਕਹਿੰਦੇ ਕਿਰਪਾਨ ਤਾਂ ਇਹ ਜਿਹੜੀ ਤਲਵਾਰ ਹੈ ਲੱਕੜ ਦੀ ਪਾਈ ਫਿਰਦਾ। ਉਹ ਕਹਿੰਦੇ ਲੱਕੜ ਦੀ? ਕਹਿਣ ਲੱਗਿਆ ਹਾਂ, ਉਹਨੇ ਲੱਕੜ ਦੀ ਕਿਰਪਾਨ ਪਾਈ ਹੋਈ ਹੈ। ਹੁਣ ਜਿਹੜੇ ਰਾਜੇ ਦੇ ਉਹ ਖੂਫੀਆ ਏਜੰਸੀ ਸੀ, ਉਹਨਾਂ ਨੇ ਜਾ ਕੇ ਰਾਜੇ ਨੂੰ ਦੱਸਿਆ ਵੀ ਜਿਹੜਾ ਇਹ ਤੇਰਾ ਸੈਨਾ ਨਾਇਕ ਹੈ ਨਾ ਭਵਨ ਸਿੰਘ, ਇਹ ਤਾਂ ਕਿਰਪਾਨ ਲੱਕੜ ਦੀ ਪਾਈ ਫਿਰਦਾ। ਰਾਜਾ ਕਹਿੰਦਾ ਸਾਡਾ ਐਵੇਂ ਨਾ ਮੂਰਖਮਤੀਆਂ ਕਰਿਆ ਕਰੋ। ਹੁਣ ਰਾਜੇ ਨੂੰ ਤਾਂ ਪਤਾ ਸੀ, ਨਾਲ ਜਾਂਦਾ ਸੀ, ਕਹਿੰਦਾ ਐਵੇਂ ਨਹੀਂ ਕਮਣੇ ਮਾਰੀ ਦੀ ਆਉਂਦੀ। ਫਿਰ ਉਹ ਉਹਨੇ ਦੂਜੇ ਨੂੰ ਦੱਸਿਆ, ਉਹਨੇ ਵੀ ਦੱਸਿਆ ਜਾ ਕੇ, ਰਾਜਨ ਤੇਰਾ ਜਿਹੜਾ ਨਾਇਕ ਹੈ ਨਾ ਸੈਨਾ ਦਾ, ਜਿਹਨੂੰ ਮੋਢੀ ਬਣਾਇਆ, ਤੈਨੂੰ ਮਰਵਾ ਦੂ ਕਿਤੇ, ਉਹ ਤਾਂ ਲੱਕੜ ਦੀ, ਪਰ ਇਹ ਕਿਹੋ ਜਿਹਾ, ਇਹਨੇ ਲੱਕੜ ਦੀ ਤਾਂ ਕਿਰਪਾਨ ਤਾਂ ਰੱਖ ਲਈ, ਪਰ ਪਸ਼ਚਾਤਾਪ ਦੇ ਸੰਬੰਧ ਦੇ ਵਿੱਚ ਇਹ ਹਰ ਟਾਈਮ ਘੱਟ ਬੋਲਦਾ ਤੇ ਹਰ ਟਾਈਮ ਭਗਵਾਨ ਦਾ ਸਿਮਰਨ ਕਰਦਾ ਰਹਿੰਦਾ ਤੇ ਨਾਲੇ ਕਹਿੰਦਾ ਰਹਿੰਦਾ ਮੈਨੂੰ ਬਖਸ਼ ਲਿਓ ਮਹਾਰਾਜ, ਮੇਰੇ ਤੋਂ ਗੁਨਾਹ ਹੋ ਗਿਆ, ਪਾਪ ਹੋ ਗਿਆ।
ਮੈਨੂੰ ਬਖਸ਼ ਲਿਓ ਮਹਾਰਾਜ, ਹਮੇ ਅਪਰਾਧੀ, ਹਮੇ ਅਪਰਾਧੀ, ਬਖਸ਼ ਲਿਓ।
ਰਾਜ ਹਮ ਅਪਰਾਧੀ, ਹਮ ਅਪਰਾਧੀ,
ਮੈਨੂੰ ਬਖਸ਼ ਲਿਓ ਮਹਾਰਾਜ, ਹਮੇ ਅਪਰਾਧੀ, ਹਮੇ ਅਪਰਾਧੀ। ਮੈਨੂੰ ਬਖਸ਼ ਲਿਓ ਮਹਾਰਾਜ, ਹਮੇ ਅਪਰਾਧੀ, ਹਮੇ ਅਪਰਾਧੀ।
ਹਮ ਹੋ ਬਖਸ਼ ਲਿਓ ਮਹਾਰਾਜ, ਹਮ ਅਪਰਾਧੀ, ਹਮ
ਓ ਬਖਸ਼ ਲਿਓ ਮਹਾਰਾਜ, ਹਮੇ ਅਪਰਾਧੀ, ਹਮੇ ਅਪਰਾਧੀ।
ਹੁਣ ਇਹਨੂੰ ਨਾ ਸਾਰਾ ਦਿਨ ਬਸ ਇਹੀ ਚਿੰਤਾ ਖਾਈ ਜਾਂਦੀ ਆ, ਮੇਰੇ ਤੋਂ ਪਾਪ ਹੋ ਗਿਆ। ਪਰ ਪਰਮਾਤਮਾ ਦਾ ਸਿਮਰਨ ਕਰਦਾ ਹੈ, ਬੰਦਗੀ ਕਰਦਾ ਹੈ, ਅੱਖਾਂ ਬੈਰਾਗ 'ਚ ਰਹਿੰਦੀਆਂ ਨੇ। ਇਹ ਕਿਸੇ ਕਿਸੇ ਦੇ ਹਿੱਸੇ 'ਚ ਆਉਂਦਾ, ਸਾਰਿਆਂ ਦੇ ਨਹੀਂ ਆਉਂਦਾ। ਕਿ ਜੇ ਪਾਪ ਹੋ ਜਵੇ, ਉਹਦਾ ਚਿੰਤਨ ਕਰਦਾ ਰਹੇ ਵੀ ਮੇਰੇ ਤੋਂ ਗਲਤੀ ਹੋ ਗਈ। ਪਰ ਇੱਕ ਗੱਲ ਚੇਤੇ ਰੱਖਿਓ, ਕਿਰਪਾ ਭਈ ਤਬ ਜਾਣੀਏ ਜਬ ਦੀਸੇ ਆਪਣਾ ਕਹਿੰਦੇ ਉਦੋਂ ਕਿਰਪਾ ਹੁੰਦੀ ਹੈ ਜਦੋਂ ਆਪਾਂ ਨੂੰ ਆਪਣਾ ਦੋਸ਼ ਦੀਂਦਾ।
ਦੋਸ਼।
ਤੇ ਇੱਥੇ ਤਾਂ ਇੱਕ ਮਿੰਟ 'ਚ ਭੁੱਲ ਜਾਂਦੇ ਆ ਆਪਦੀ ਗਲਤੀ, ਆਪਣਾ ਅਪਰਾਧ ਕਿਸੇ ਦੇ ਯਾਦ ਰਹਿੰਦੇ, ਕੋਈ ਚੇਤੇ ਰੱਖਦਾ? ਤੇ ਮਾੜਾ ਮੋਟਾ ਕੋਈ ਕਿਸੇ ਦਾ ਭਲਾ ਕਰਿਆ ਉਹ ਸਾਰੀ ਜ਼ਿੰਦਗੀ ਯਾਦ ਰੱਖਦਾ, ਸਾਰੀ ਜ਼ਿੰਦਗੀ, ਪਰ ਆਪਦੇ ਗੁਨਾਹ ਨਹੀਂ ਯਾਦ ਰੱਖਦਾ। ਉਹ ਜਿਹੜਾ ਭਵਨ ਸਿੰਘ ਹੈ ਨਾ, ਉਹ ਦਿਨ ਰਾਤ ਇਹੀ ਉਹਨੂੰ ਵੱਡ ਵੱਡ ਚਿੰਤਾ ਖਾਂਦੀ ਹੈ, ਮੈਂ ਬਹੁਤ ਵੱਡਾ ਪਾਪ ਕਰ ਲਾ। ਕਿਉਂਕਿ ਮਹਾਰਾਜ ਬਾਣੀ ਜੀ ਕਹਿੰਦੇ, ਜੀਵ ਹਿੰਸਾ ਜੋ ਕਰਤ ਹੈ ਤਿਸ ਆਗੇ ਕਿਆ ਪਾਪ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਕਹਿੰਦੇ ਐਂ ਚਿੰਤਨ ਕਰਦੇ ਕਰਦੇ, ਰੋਂਦੇ ਰੋਂਦੇ ਦੇ ਭਗਵਾਨ ਦਾ ਨਾਮ ਜਪਦੇ ਜਪਦੇ ਦਾ ਹਿਰਦਾ ਸੁੱਧ ਹੋ ਗਿਆ। ਕਿਉਂਕਿ ਪ੍ਰਮਾਤਮਾ ਬਖਸ਼ ਦਿੰਦਾ ਹੈ ਜੇ ਬਖਸ਼ਾਉਣ ਵਾਲਾ ਹੋਵੇ। ਪ੍ਰਮਾਤਮਾ ਮਾਫ ਕਰ ਦਿੰਦਾ ਹੈ, ਕੋਈ ਮਾਫੀ ਮੰਗਣ ਦਾ ਢੰਗ ਹੋਵੇ ਜੀਵਨ ਨੂੰ। ਤੇ ਪਿਆਰਿਓ, ਉਧਰੋਂ ਚੁਗਲੀਆਂ ਲੱਗਣੀਆਂ ਸ਼ੁਰੂ ਹੋ ਗਈਆਂ। ਉਹ ਲੱਕੜ ਦੀ ਕਿਰਪਾਨ, ਰਾਜਾ ਸੁਣ ਨਹੀਂ ਰਿਹਾ ਕਿਸੇ ਦੀ। ਰਾਜੇ ਨੇ ਇੱਕ ਦਿਨ ਸੋਚਿਆ ਵੀ ਯਾਰ ਸਾਰੇ ਕਹਿੰਦੇ ਨੇ ਵੀ ਇਹ ਤਾਂ ਲੱਕੜ ਦੀ ਕਿਰਪਾਨ ਪਾ ਕੇ ਰੱਖਦਾ, ਤੈਨੂੰ ਕਿਤੇ ਮਰਵਾ ਦੂਗਾ, ਕਿਤੇ ਸੱਚੀ ਉਹ ਤਾਂ ਨਹੀਂ ਪਾਈ ਹੋਈ। ਪਰ ਉਹ ਇੰਨਾ ਨੇੜੇ ਸੀ, ਉਹਨੂੰ ਸਿੱਧਾ ਕਹਿ ਨਹੀਂ ਸੀ ਸਕਦਾ ਰਾਜਾ ਵੀ ਤੇਰੇ ਲੱਕੜ ਦੀ ਕਿਰਪਾਨ ਪਾਈ ਹੋਈ ਹੈ। ਇੱਕ ਦਿਨ ਰਾਣੇ ਨੇ ਸਭਾ ਲਾ ਲਈ, ਸਾਰੇ ਫੌਜ ਵਾਲੇ ਸੱਦ ਲਏ, ਆਪਣੇ ਮੰਤਰੀ ਸੱਦ ਲਏ। ਰਾਜਾ ਕਹਿਣ ਲੱਗਿਆ ਵੀ ਅੱਜ ਮੇਰਾ ਜੀ ਕਰਦਾ ਵੀ ਮੈਂ ਦੇਖਾਂ ਕਿਹਨੇ ਸਭ ਤੋਂ ਵੱਧ ਚਮਕਾਈ ਹੋਈ ਹੈ ਆਪਣੀ ਕਿਰਪਾਨ, ਕਿਹੜਾ ਸਾਫ਼ ਕਰਕੇ ਰੱਖਦਾ ਹੈ। ਕਿਰਪਾਨਾਂ ਮੈਂ ਬਹੁਤ ਲੋਕਾਂ ਦੇ ਪਾਈਆਂ ਦੇਖੀਆਂ, ਜੰਗ ਲੱਗਿਆ ਪਿਆ ਹੁੰਦਾ ਵਿੱਚ।
ਬਹੁਤ ਲੋਕ ਕਿਰਪਾਨ ਚੱਕੀ ਫਿਰੀ ਜਾਂਦੇ ਨੇ, ਪਰ ਜੰਗ ਲੱਗਿਆ ਹੁੰਦਾ ਵਿੱਚ। ਰਾਜਾ ਕਹਿੰਦਾ ਮੈਂ ਦੇਖਾਂ ਬਈ ਕਿਹਦੀ ਸਭ ਤੋਂ ਵੱਧ ਜਿਹੜੀ ਤਲਵਾਰ ਹੈ, ਕਿਰਪਾਨ ਹੈ, ਚਮਕਦੀ ਹੈ। ਤੇ ਪਿਆਰਿਓ, ਪਹਿਲਾਂ ਰਾਜੇ ਨੇ ਆਪਦੀ ਐ ਕੱਢੀ ਕਿਰਪਾਨ ਵਿੱਚੋਂ, ਮਿਆਨ ਦੇ ਵਿੱਚੋਂ, ਐਨ ਸਾਫ ਸੁਥਰੀ ਚਮਕ ਮਾਰੀ ਪਾਲੀ ਵਿੱਚੋਂ। ਫਿਰ ਮੰਤਰੀ ਨੂੰ ਕਹਿੰਦੇ ਤੂੰ ਦੱਸ ਬਈ, ਤੂੰ ਦਿਖਾ। ਉਹਨੇ ਕੱਢੀ, ਉਹ ਵੀ ਵਧੀਆ। ਹੋਰ ਨੇ ਕਿਹਾ ਉਹਨੇ ਕੱਢੀ ਵਧੀਆ। ਹੁਣ ਭਵਨ ਦੇਖਦਾ ਹੈ, ਭਵਨ ਸਿੰਘ, ਵੀ ਮੇਰੀ ਕਿਰਪਾਨ ਦੀ ਵਾਰੀ ਆ ਗਈ, ਵੀ ਜਦੋਂ ਮੇਰੀ ਵਾਰੀ ਆ ਗਈ, ਮੇਰੀ ਤਾਂ ਲੱਕੜ ਦੀ ਕਿਰਪਾਨ ਹੈ। ਤੇ ਭਗਵਾਨ ਨੂੰ ਬੇਨਤੀ ਕਰਦਾ ਹੈ, ਪ੍ਰਭੂ ਮੈਂ ਜੀਵ ਹਿੰਸਾ ਕਰਨੀ ਛੱਡਤੀ, ਪਰ ਹੁਣ ਮੇਰੀ ਲਾਜ ਵੀ ਤੈਂ ਰੱਖਣੀ ਹੈ, ਤੈਂ ਮੇਰੇ ਤੇ ਦਇਆ ਕਰਨੀ ਹੈ। ਮੈਂ ਸੱਚ ਪਹਿਲਾਂ ਹੀ ਬੋਲ ਦੇਣਾ ਵੀ ਮੇਰੀ ਕਿਰਪਾਨ ਤਾਂ ਲੱਕੜ ਦੀ ਹੈ, ਹੁਣ ਜੋ ਹੋਊ ਦੇਖੀ ਜਾਊ। ਕੱਲਾ ਕੱਲਾ ਦਿਖਾਉਂਦਾ, ਮੇਰੀ ਕਿਰਪਾਨ ਦੇਖੋ ਜੀ, ਮੇਰੀ ਕਿਰਪਾਨ ਦੇਖੋ ਜੀ। ਤੇ ਰਾਜਾ ਕਹਿੰਦਾ ਭਵਨ ਸਿੰਘ ਤੇਰੀ ਕਿਰਪਾਨ ਕਿਵੇਂ ਹੈ? ਮਨ 'ਚ ਤਾਂ ਸੋਚਦਾ ਸੀ ਇਹ ਕਹੂੰਗਾ ਵੀ ਮੇਰੀ ਕਿਰਪਾਨ ਤਾਂ ਲੱਕੜ ਦੀ ਹੈ, ਸੱਚ ਬੋਲੂੰਗਾ, ਕਿਉਂਕਿ ਸੱਚ ਬਰਾਬਰ ਤਪ ਨਹੀਂ, ਝੂਠ ਬਰਾਬਰ ਪਾਪ। ਜਿਨਕੇ ਹਿਰਦੇ ਸਾਚ ਹੈ ਉਨਕੇ ਹਿਰਦੇ ਸੋਚਿਆ ਮੈਂ ਸੱਚ ਬੋਲਾਂ ਵੀ ਮੇਰੀ ਕਿਰਪਾਨ ਪੂਰੀ ਵਧੀਆ ਵੀ ਲੱਕੜ ਦੀ ਹੈ।
ਆਪ।
ਤੇ ਮੂੰਹ ਚੋਂ ਕੀ ਨਿਕਲਿਆ, ਰਾਜਨ ਮੇਰੀ ਕਿਰਪਾਨ ਪੂਰੀ ਵਧੀਆ ਸਾਫ ਸੁਥਰੀ ਹੈ, ਮੇਰੇ ਵਰਗੀ ਕਿਸੇ ਦੀ ਕਿਰਪਾਨ ਨਹੀਂ। ਤੇ ਪਿਆਰਿਓ, ਰਾਜਾ ਕਹਿਣ ਲੱਗਿਆ ਦਿਖਾ ਫਿਰ। ਉਹ ਤਾਂ ਦੇਖਣਾ ਹੀ ਚਾਹੁੰਦੇ ਸੀ ਵੀ ਲੱਕੜ ਦੀ ਹੈ ਕਿ ਲੋਹੇ ਦੀ ਹੈ, ਇਹੀ ਦੇਖਣਾ। ਤੇ ਜਦੋਂ ਉਹਨੇ ਕੱਢੀ ਕਿਰਪਾਨ, ਕਹਿੰਦੇ ਐਸੀ ਲਿਸਕ ਪਈ, ਕਹਿੰਦੇ ਜਿਹੜੇ ਚੁਗਲੀਆਂ ਕਰਨ ਵਾਲੇ ਬੈਠੇ ਸੀ ਨਾ, ਉਹਨਾਂ ਦੇ ਅੱਖਾਂ ਦੇ ਮੂਹਰੇ ਹਨੇਰਾ ਆ ਗਿਆ। ਇੰਨੀ ਚਮਕੀ ਬਿਜਲੀ ਦੀ ਤਰ੍ਹਾਂ ਕਿਰਪਾਨ, ਆਏ ਆਵਾਜ਼ ਆਈ, ਸਾਰੇ ਹੈਰਾਨ। ਰਾਜਾ ਕਹਿਣ ਲੱਗਿਆ ਓਏ ਇਹ ਕਿਰਪਾਨ ਤੇਰੀ ਇੰਨੀ ਚਿਲਕਦੀ, ਇੰਨੀ ਵਧੀਆ, ਇੰਨੀ ਸੋਹਣੀ, ਤੂੰ ਕਿੱਥੋਂ ਲਿਆਇਆ? ਇਹਨੇ ਦੇਖਿਆ ਕਿਰਪਾਨ ਬੰਨੀ ਵੀ ਇਹ ਤਾਂ ਕਿਰਪਾਨ ਹੀ ਕੁਝ ਹੋਰ ਬਣੀ ਪਈ ਹੈ। ਭਵਨ ਸਿੰਘ ਕਹਿਣ ਲੱਗਿਆ ਰਾਜਨ ਮੈਨੂੰ ਨਹੀਂ ਪਤਾ ਇਹ ਕਿਰਪਾਨ ਕਿੱਥੋਂ ਆ ਗਈ। ਕੀ ਗੱਲ? ਕਹਿਣ ਲੱਗਿਆ ਰਾਜਨ ਜਿੱਦੇ ਮੈਂ ਤੇਰੇ ਨਾਲ ਗਿਆ ਸੀ ਨਾ ਸ਼ਿਕਾਰ ਤੇ, ਮੇਤੋਂ ਹਿਰਨੀ ਦੀ ਹਿਰਨੀ ਵੱਢੀ ਗਈ, ਉਹਦਾ ਬੱਚਾ ਮਰ ਗਿਆ। ਉਦੋਂ ਦਾ ਮੈਂ ਤਾਂ ਰੋਂਦਾ ਸੀ, ਮੈਂ ਤਾਂ ਕਿਰਪਾਨ ਹੀ ਛੱਡਤੀ ਸੀ ਵੀ ਮੈਂ ਤਾਂ ਹੱਥ ਨਹੀਂ ਲਾਉਣਾ, ਨੌਕਰੀ ਨਹੀਂ ਕਰਨੀ। ਮੇਰੀ ਮਾਂ ਨੇ ਮੈਨੂੰ ਲੱਕੜ ਦੀ ਕਿਰਪਾਨ ਦਿੱਤੀ ਸੀ ਤੇ ਮੈਂ ਤਾਂ ਲੱਕੜ ਦੀ ਪਾ ਕੇ ਆਇਆ ਸੀ। ਮੈਂ ਤਾਂ ਦੱਸਣਾ ਚਾਹੁੰਦਾ ਸੀ ਲੱਕੜ ਦੀ ਹੈ, ਮੇਰੇ ਤਾਂ ਮੂੰਹ ਚੋਂ ਪਤਾ ਨਹੀਂ ਕੀ ਨਿਕਲ ਗਿਆ ਤੇ ਆਹ ਕਿਰਪਾਨ ਪਤਾ ਨਹੀਂ ਇਹ ਲੱਕੜ ਤੋਂ ਲੋਹੇ ਦੀ ਕਿਵੇਂ ਹੋ ਗਈ।
ਤੇ ਪਿਆਰਿਓ, ਰਾਜਾ ਕਹਿਣ ਲੱਗਿਆ ਅਦਭੁਤ ਲੀਲਾ ਹੈ। ਕਹਿਣ ਲੱਗਿਆ ਮੇਰੀ ਨਹੀਂ ਲੀਲਾ, ਇਹ ਕਿਸੇ ਦੀ ਲੀਲਾ ਨਹੀਂ, ਇਹ ਤਾਂ ਮੇਰੇ ਬੰਸਰੀ ਵਾਲੇ ਦੀ ਲੀਲਾ ਹੈ। ਉਹਨੇ ਮੇਰੀ ਲਾਜ ਰੱਖ ਲਈ, ਪ੍ਰਮਾਤਮਾ ਨੇ ਮੇਰੀ ਲਾਜ ਰੱਖ ਲਈ, ਨਹੀਂ ਅੱਜ ਤੈਂ ਵੀ ਨੌਕਰੀ ਦੇ ਵਿੱਚੋਂ ਕੱਢ ਦੇਣਾ ਸੀ। ਜਿਹੜੇ ਗਲਤੀ ਕਰਕੇ ਪਸ਼ਚਾਤਾਪ ਕਰਦੇ ਨੇ, ਪਰਮਾਤਮਾ ਫਿਰ ਉਹਨਾਂ ਦੀ ਲਾਜ ਰੱਖਣੀ ਸ਼ੁਰੂ ਕਰ ਲੈਂਦਾ ਹੈ। ਜਿਹੜਾ ਗਲਤੀ ਕਰਕੇ ਉਹਨੂੰ ਯਾਦ ਨਹੀਂ ਰੱਖਦਾ, ਫੇਰ ਭੁੱਲ ਕੇ ਬਾਰ-ਬਾਰ ਗਲਤੀ ਕਰਦਾ, ਉਹਨੂੰ ਬੱਜਰ ਪਾਪ ਕਹਿੰਦੇ ਨੇ, ਉਹ ਕਦੇ ਬਖਸ਼ਿਆ ਹੀ ਨਹੀਂ ਜਾਂਦਾ। ਇੱਕ ਤਾਂ ਪਾਪ ਹੁੰਦਾ ਇੱਕ ਵਾਰ ਅਚਨਚੇਤ ਹੋ ਗਿਆ, ਅਵੇਸ਼ 'ਚ ਹੋ ਗਿਆ, ਮੁੜ ਕੇ ਉਹ ਪਾਪ ਨੂੰ ਛੱਡ ਦਿੰਦਾ, ਉਹਦਾ ਕੁਝ ਨਹੀਂ ਵਿਗੜਦਾ। ਤੇ ਜਿਹੜਾ ਉਹ ਬਾਰ-ਬਾਰ ਕਰਦਾ ਰਹਿੰਦਾ, ਬਾਰ-ਬਾਰ ਕਰਦਾ ਰਹਿੰਦਾ, ਉਹ ਕਹਿੰਦੇ ਕਦੇ ਵੀ ਬਖਸ਼ਿਆ ਨਹੀਂ ਜਾਂਦਾ। ਤੇ ਪਿਆਰਿਓ, ਰਾਣਾ ਜੀ ਕਹਿਣ ਲੱਗੇ ਅੱਛਾ ਬਈ ਤੂੰ ਫਿਰ ਐਂ ਕਰ, ਤੂੰ ਅੱਜ ਤੋਂ ਬਾਅਦ ਇਹ ਡਿਊਟੀ ਤੇ ਨਾ ਹੀ ਘਰੇ ਰਹਿ। ਉਹ ਕਹਿਣ ਲੱਗਿਆ ਜੀ ਘਰੇ ਕਿਵੇਂ ਰਹਾਂ, ਮੇਰਾ ਪਰਿਵਾਰ ਨਹੀਂ ਪਰ ਚੱਲਣਾ, ਉਹਨੂੰ ਕਿਵੇਂ ਪਾਲੂੰਗਾ, ਮੇਰਾ ਕੁਟੰਬ ਕਿਵੇਂ ਪਾਲੂ? ਤੇ ਰਾਣਾ ਜੀ ਕਹਿਣ ਲੱਗੇ ਮੁਨਸ਼ੀ ਨੂੰ ਬੁਲਾਇਆ, ਭਾਈ ਉਹਨੂੰ ਜਿਹੜਾ ਮੁਨਸ਼ੀ ਹੈ, ਖਜ਼ਾਨਚੀ ਹੈ, ਉਹਨੂੰ ਬੁਲਾਓ। ਪੁੱਛਿਆ ਵੀ ਇਹਦੀ ਤਨਖਾਹ ਕੀ ਸੀ? ਉਹ ਕਹਿਣ ਲੱਗੇ ਜੀ ਇਹਨੂੰ ਜਗੀਰ ਦਿੱਤੀ ਸੀ, ਦੋ ਲੱਖ ਦਾ ਪੱਟਾ ਸੀ ਇਹਦਾ, ਦੋ ਲੱਖ ਰੁਪਈਆ ਆਮਦਨ ਸੀ ਇਹਦੀ। ਕਹਿਣ ਲੱਗਿਆ ਚਾਰ ਲੱਖ ਕਰ ਦਿਓ, ਪਰ ਘਰੇ ਰਹਿ, ਜਿਹੜੇ ਪ੍ਰਮਾਤਮਾ ਨੇ ਤੇਰੀ ਰਕਸ਼ਾ ਕਰੀ ਹੈ ਉਹਦਾ ਸਿਮਰਨ ਕਰਿਆ ਕਰ, ਬੰਦਗੀ ਕਰਿਆ ਕਰ। ਦੋ ਤੋਂ ਚਾਰ ਲੱਖ ਤਨਖਾਹ ਹੋ ਗਈ ਤੇ ਪਿਆਰਿਓ ਪਾਪਾਂ ਤੋਂ ਬਚ ਗਿਆ, ਪ੍ਰਮਾਤਮਾ ਨੇ ਉਹਦੀ ਰਕਸ਼ਾ ਕਰੀ। ਕਹਿਣ ਕਹਿਣ ਤੋਂ ਭਾਵ ਹੈ ਪਿਆਰਿਓ, ਜਦੋਂ ਅਸੀਂ ਸਤਸੰਗ ਦੇ ਵਿੱਚ ਆਉਣੇ ਆ ਨਾ, ਤਾਂ ਸਾਨੂੰ ਇਹ ਸੋਝੀ ਆਉਂਦੀ ਹੈ ਵੀ ਅਸੀਂ ਪਾਪ ਨਹੀਂ ਕਰਨਾ, ਅਸੀਂ ਦਇਆ ਕਰਨੀ ਹੈ, ਅਸੀਂ ਦੁਸ਼ਟਾਂ ਦਾ ਸੰਗ ਨਹੀਂ ਕਰਨਾ, ਪਾਪੀਆਂ ਦਾ ਸੰਗ ਨਹੀਂ ਕਰਨਾ, ਪਾਪੀਆਂ ਦੇ ਮੱਥੇ ਨਹੀਂ ਲੱਗਣਾ, ਫਿਰ ਸਾਡਾ ਜੀਵਨ ਪਿਆਰਿਓ ਸਫਲ ਹੋਣਾ। ਇਸ ਕਰਕੇ ਭਾਗਾਂ ਵਾਲਿਓ ਜਿਨ੍ਹਾਂ ਨੂੰ ਸਤਸੰਗ ਮਿਲ ਰਿਹਾ ਹੈ।